ਦੀ ਪਿੰਡ ਜਿੱਥੇ ਕੇ 7ਵੀਂ ਵਰ੍ਹੇ ਮਨਾਏ ਜਾ ਰਹੀ ਆ ਤੇ ਆਪਾਂ ਬਾਬਾ ਪਾਲਾ ਸਿੰਘ ਜੀ ਦੇ ਗੜਵਈ ਨਾਲ ਤੇ ਉਹਨਾਂ ਦੇ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਆ ਮੈਂ ਕੁਝ ਹੀ ਖੰਕਾ ਕਿਲਾ ਵੀਰ ਜੀ ਆਪਣਾ ਅੱਛਾ ਜੀ ਤੇ ਬਾਬਾ ਪਾਲਾ ਵਾਸਤੇ ਜੀ ਕੀ ਦੋ ਸ਼ਬਦ ਕਹਿਣਾ ਚਾਹੁੰਦੇ ਤੁਸੀਂ ਜੀ ਇਹ ਜੀ ਮਹਾਂਪੁਰਸ਼ ਕੰਤਨ ਬਾਬਾ ਪਾਲਾ ਸਿੰਘ ਸਤਜੰਗਰ ਜੀ ਜਿਹੜਾ ਬਾਬਾ ਜਦਿ ਨਗਰ ਹੈ ਇਸ ਨਗਰ ਦੇ ਵਿੱਚ ਆ ਅੱਜ ਉਹਨਾਂ ਦੀ ਜਿਹੜੀ ਆ 7ਵੀਂ ਬਰਸੀ ਜਿਹੜੀ ਆ ਆਸਰ ਸਨ ਦਾ ਜਿਹੜੀ ਆ ਮਹਾਂਪੁਰਸ਼ ਮਾਪਕ ਸੰਗਤਾਂ ਦਾ ਬਹੁਤ ਬਹੁਤ ਮੈਂ ਮਾਪਕ ਸੰਗਤਾਂ ਦੇ ਜਿਹੜੇ ਬਹੁਤ ਰਾਤਾਂ ਨੂੰ ਜਿਹੜਾ ਨੰਬਰ ਮਾਰਦੇ ਆਂ ਇਸੇ ਸਾਬ ਸਾਬ ਨਗਰ ਪਿੰਡ ਲੋਗੜ ਦੁਹਾਰਾ ਵਾਲੀ ਤੇ ਸਾਧ ਸੰਗਤ ਜਿਹੜਾ ਸਹਿਯੋਗ ਦੇ ਨਾਲ ਸਾਰਾ ਜਿਹੜਾ ਹੈ ਮਾਪਕ ਸੰਗਤ ਜਿਹੜੀ ਬਣਾਈ ਤੇ ਖੁਸ਼ੀ ਕੀ ਕਹਿਣਾ ਤਾਂ ਮਾਪਕ ਸੰਗਤਾਂ ਦੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਟੀਮ ਦੀ ਫਰਮ ਕੱਢੀ ਕੋ ਉਸ ਗੱਲ ਇਕੜੀ ਜਿਹੜਾ ਬਹੁਤ ਬਹੁਤ ਧੰਨਵਾਦ ਨੂੰ ਸਾਹ ਸਾਹ ਬਾਬਾ ਜੀ ਤੁਸੀਂ ਦੋ ਹੀ ਸ਼ਬਦ ਕਪਾਵੇ ਪਾਲਾ ਜੀ ਦਾ ਗੜਵਾਈ ਰਹੇ ਆ ਦੋ ਹੀ ਸ਼ਬਦ ਕਹੇ ਦੁਜੀ ਜੀ ਵੇਖ ਸਕਦੇ ਹੋ ਕਿ ਆਪਣੇ ਇਹ ਬਾਬਾ ਪਾਲਾ ਸਿੰਘ ਜੀ ਦੇ ਗੜਵਾਈ ਸਨ ਤੇ ਇਸ ਟਾਈਮ ਇੱਥੇ ਮੌਜੂਦ ਆਪਣੀ ਨਾਲ ਜਥੇਬੰਦੀ ਸਾਰੀ ਦੇ ਤੇ ਨਾਲ ਸਾਡੇ ਜੋ ਇੱਥੇ ਸੇਵਾਦਾਰ ਆ ਮੰਨ ਲਓ ਇੱਥੇ ਉਹ ਪਿੰਡ ਲੋਹਗੜ ਦੇ ਆ ਹੋਰ ਵੀ ਇੱਥੇ ਜਥੇਬੰਦੀ ਵੱਲੋਂ ਤੇ ਵੀਰ ਸੇਵਾਦਾਰਾਂ ਨੂੰ ਬਹੁਤ ਹੀ ਅਜਿਹੀ ਆ ਹਰ ਸਾਲ ਜਿਹੜੀ ਪਰਸ਼ੀ ਬਹੁਤ ਚੱਜੇ ਢੰਗ ਨਾਲ ਮਨਾਈ ਜਾਂਦੀ ਤੇ ਧੂਮ ਧਾਮ ਦੇ ਨਾਲ ਵੀ ਮਨਾਈ ਜਾਂਦੀ ਆ ਪਿੰਡ ਲੋਹਗੜ ਜੋ ਕਿ ਬਾਬਾ ਪਾਲਾ ਸਿੰਘ ਜੀ ਦਾ ਜੱਦੀ ਪਿੰਡ ਸੀਗਾ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਿੰਡ ਲੋਹਗੜ ਤੋਂ ਕੀ ਕਾ ਬਾਬਾ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਬੋਲੇ ਸੋ ਸਿਨ੍ਹਾ ਕਾ ਲੇ ਸੋ ਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕਾ ਖਾਲਸਾ ਫਤਿਹ ਕਾਲ ਪ੍ਰਖਵਾ ਗੁਰੂ ਨੇ ਖਾਲਸੇ ਨੂੰ ਬਖਸ਼ਿਸ਼ ਕਰਦਾ ਹਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਬੜੀ ਵੀਰ ਲਗੜੇ ਬੈਠਾ ਖਾਰਸਾ ਕਹਿੰਦਾ ਮਹਾਰਾਜ ਉਹ ਭਾਈ ਧਰਵੇ ਰਾਜੇ ਹਾਥੀ ਨੂੰ ਮਸਤਾਨਾ ਕਰਕੇ ਲਿਆਇਆ ਇਹ ਹਾਥੀ ਨਾਲ ਮੁਕਾਬਲਾ ਕਰਨ ਵਾਸਤੇ ਕਿਹੜੇ ਚੋਦੇ ਨੂੰ ਭੇਜੋ ਧੰਗੁਰੂ ਵੈਕਰ ਸਿੰਘ ਜੀ ਮਹਾਰਾਜ ਜੀਆਂ ਦੀ ਨਜ਼ਰ ਸੰਗਤ ਵਿੱਚ ਬੈਠੇ ਤੁਨੀ ਚੰਦ ਤੇ ਪਈ ਮਹਾਰਾਜ ਬਾਦਸ਼ਾਹ ਕਹਿੰਦੇ ਮਸਤੇ ਹਾਥੀ ਦੇ ਨਾਲ ਸਾਡਾ ਹਾਥੀ ਮੁਕਾਬਲਾ ਕਰੂਗਾ ਮਹਾਰਾਜ ਕੌਣ ਹੋ ਹੱਥ ਕਿਉਂਕਿ ਸਤਗੁਰੂ ਗਰੀਬ ਨਵਾਜ਼ ਮਹਾਰਾਜ ਜੀ ਆਸਨਾ ਤੇ ਬਰਾਦਮਾਨ ਆ ਤੇ ਮਹਾਰਾਜ ਪਾਤਸ਼ਾਹ ਜਿੰਨਾਂ ਦੇ ਸੀਸ ਤੇ ਚਾਰ ਕਣ ਕਰਿਆ ਜੀ ਪ੍ਰਸਾਦੀ ਆਂ। ਇਹ ਪ੍ਰਸਾਦੀ ਆਂਦੀ ਮਦਰੇ ਜੇ ਕੱਦ ਦਾ। ਅਸਾਮ ਦੇ ਰਾਜੇ ਦੇ ਪੁੱਤਰ ਨੇ ਮਹਾਰਾਜ ਨੂੰ ਪੇਟਾਂ ਵਿੱਚ ਦਿੱਤਾ ਸੀ ਜਦੋਂ ਮਹਾਰਾਜ ਵਿਆਹਣ ਵਾਸਤੇ ਗਏ ਗੁਰੂ ਕੇ ਲਾਹੌਰ ਦੀ ਕਰਕੇ ਮਾਤਾ ਜੀ ਤੋਂ। ਮਦਰੇ ਜੇ ਕੱਦ ਦਾ ਹੈ। ਇਹਦਾ ਹੁਸ਼ਿਆਰ ਇਤਿਹਾਸਕ ਕਿੰਨੇ ਜਦੋਂ ਮਹਾਰਾਜ ਪਾਤਸ਼ਾਹ ਨੇ ਬਾੜੀ ਦੀ ਸ਼ੈਰ ਕਰਕੇ ਉਹਨੇ ਇਹਨੇ ਆਪਣੀ ਸੁੰਡ ਵਿੱਚ ਜਲ ਪਾ ਕੇ ਮਹਾਰਾਜ ਦੇ ਚਰਨ ਧਵਾਉਣ ਤੇ ਜੇ ਕਿਤੇ ਮਹਾਰਾਜ ਨੇ ਤੀਰ ਚਲਾਉਣਾ ਜਿੱਥੇ ਤੀਰ ਡਿੱਗਣਾ ਚੁੱਕ ਕੇ ਲਿਆਉਣਾ ਤੇ ਮਹਾਰਾਜ ਨੂੰ ਫੜਾਉਣਾ ਮਹਾਰਾਜ ਨੇ ਸੋਨੇ ਆਸਨਾ ਤੇ ਬਰਾਜਮਾਨ ਹੋਣਾ ਤੇ ਸਤਿਗੁਰੂ ਗਰੀਬ ਨਵਾਜ਼ ਮਹਾਰਾਜ ਜੀਾਂ ਦੇ ਸਿੱਖ ਤੇ ਸੁੰਡ ਦੇ ਨਾਲ ਫੜ ਕੇ ਚੌਰ ਕਰਨਾ ਹੁਣ ਕੋਈ ਸੋਚਦਾ ਵੀ ਸ਼ਾਇਦ ਮਹਾਰਾਜ ਪ੍ਰਸਾਦੀ ਹਾਥੀ ਦਾ ਜ਼ਿਕਰ ਕਰੇ ਅਈ ਮੈਨੂੰ ਸ਼ਤਗਰੂ ਕੀਤੇ ਮਸਤੇ ਹਾਕੀ ਦੇ ਨਾਲ ਸਾਡਾ ਦੁਨੀ ਚੱਤ ਮੁਕਾਬਲਾ ਕਰੇਗਾ ਉਹਨਾਂ ਦੁਨੀ ਚੱਤ ਬੜਾ ਤਗੜਾ ਸ਼ਰੀਰ ਸੀ ਇਧੇ ਆਸਕਰ ਕਹਿੰਦੇ ਘੱਟੋ-ਪੱਟ ਨਾ 10 ਮਰਦੀ ਦੇ ਆਲੀ ਵਿਚਾਰ ਢਾਈ ਤਿੰਨ ਮੰਟੜ ਭਾਰ ਥੋੜਾ ਜਿਹੀ ਹੁੰਦੀ ਘਾਰ ਪੀਣ ਦਾ ਬੜਾ ਸ਼ੌਕੀਨ ਸੀ ਇਹਨੇ ਕਹਿੰਦਾ ਮਹਾਰਾਜ ਆਉਣ ਤੇ ਦੇ ਘਾਈ ਧਰ ਦੇ ਲਾਗੇ ਇਹਨਾਂ ਦੇ ਹੱਥੀਂ ਸੁਨਦੇ ਫੜਫੜ ਜਿਗਮਾਟ ਆਇਆ ਅਜਤ ਤਗੜੇ ਸ਼ੀਰ ਨੂੰ ਅਜਮਾਨ ਦੀ ਵਾਰੀ ਆਈ ਸੰਗਤ ਦੇ ਵਾਹ ਵਾਹ ਕੈ ਉਹਦੀ ਧਰਮਾਂ ਜਣੀ ਚੰਗ ਜਿਹਦੇ ਤੇ ਮਹਾਰਾਜੀਆਂ ਦੀ ਨਜ਼ਰ ਪਈ ਔਰ ਦੁਨੀ ਚੰਗ ਆ ਗਿਆ ਸੰਗਰਾਮ ਦੇ ਕੋਲ ਇਹਦਾ ਬਾਦਸ਼ਾਹ ਬਾਦਸ਼ਾਹ ਆਹ ਹੋ ਗਿਆ ਬਚਨ ਕਰ ਦਿੱਤਾ ਮੰਜ ਕਹਿੰਦੇ ਕੀ ਹੋਇਆ ਸੁਣਿਆ ਨਹੀਂ ਆਹਦਾ ਬਾਦਸ਼ਾਹ ਇੱਕ ਬੰਦਾ ਸ਼ਰਾਬੀ ਹੋ ਜਵੇ ਤਾਨੂੰ ਸੰਭਲ ਵਾਸਤੇ ਤਕੜੇ ਤਕੜੇ ਸਿਜਾਂ ਦੇ ਚਾਰ ਪੰਜ ਬੰਦੇ ਚਾਹੀਦੇ ਆਪਣਾ ਬੰਧੀਆਂ ਨੇ ਮਰ ਜਾ। ਪਰ ਤੇ 16-16 ਸਾਲ ਦੇ ਬੱਚਿਆਂ ਨੂੰ ਸ਼ੌਂਕ ਹੀ ਹੈ ਨਾ ਪੀਰਾਂ ਪੀਂਦਾਂ। ਜਿੱਦਾਂ ਦਾ ਜੀਤ ਉਦਾਂ ਦਾ ਹੀ ਖਾਣਾ ਪੈਣਾ। ਇੱਥੇ ਦੋ ਮਿੰਟ ਕਰਕੇ ਦਗਾ ਕਹਿੰਦਾ ਇਹਦਾ ਤੇ ਜੀ ਅੱਜ ਤੁਸੀਂ ਇੱਥੇ ਜੂਸ ਦਾ ਲੰਗਰ ਲਾਇਆ ਵਾ ਤੇ ਬਾਬਾ ਪਾਲਾ ਸਿੰਘ ਜੀ ਵਾਸਤੇ ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ ਬਾਬਾ ਪਾਲਾ ਸਿੰਘ ਬਹੁਤ ਮਹਾਨ ਸੇਵਾ ਹਾਂਜੀ ਉਹਨਾਂ ਨੂੰ ਸਮਰਪਿਤ ਸੇਵਾ ਕਰ ਰਹੇ ਅਸੀਂ ਅੱਛਾ ਜੀ ਠੰਡੇ ਜੂਸ ਦੀ ਸੇਵਾ ਕਰ ਰਹੇ ਤੇ ਇਹ ਪਾਪਾ ਪਾਲਾ ਸਿੰਘ ਜੀ ਦਾ ਜੱਦੀ ਪਿੰਡ ਹੈ ਜੀ ਹਾਂਜੀ ਜੱਦੀ ਪਿੰਡ ਇੱਥੇ ਹੀ ਉਹਨਾਂ ਨੇ ਜਨਮ ਲਿਆ ਸੀਗਾ ਜੀ ਜਨਮ ਲਿਆ ਇੱਥੇ ਸੇਵਾ ਕੀਤੀ ਪਿੰਡ ਵੀ ਦਾ ਅੱਛਾ ਜੀ ਖੇਤੀਬਾੜੀ ਇੱਥੇ ਕੀਤੀ ਤੇ ਬਚਪਨ 'ਚ ਕੋਈ ਪਾਪਾ ਪਾਲਾ ਸਿੰਘ ਜੀ ਦਾ ਕੋਈ ਹੋਰ ਨਾਂ ਹੈਗਾ ਸੀ ਜੀ ਬਾਬਾ ਪਾਲਾ ਸਿੰਘ ਹੀ ਨੇ ਅੱਛਾ ਜੀ ਵਾਇਕੀ ਗਿੱਕ ਖਾਲਸਾ ਵਾਇਕੀ ਗਿੱਕ